ਸਤਨਾਮ ਪਾਲੀਆ ਜੀ ਕਹਿ ਰਹੇ ਨੇ ਕਿ ਯਮੁਨਾ ਨਗਰ ਦੇ ਪੰਜਾਬੀ ਗੱਭਰੂ ਨੇ ਕਹਿੰਦੇ U P S C crack ਕਰਕੇ ਜਲੰਧਰ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਦਾ ਅਹੁਦਾ ਸੰਭਾਲਿਆ। ਉਸ ਦੀ ਅੱਖਾਂ ਦੀ ਰੋਸ਼ਨੀ ਕਹਿੰਦੇ ਛੇਵੀਂ ਜਮਾਤ ਵਿੱਚ ਚਲੀ ਗਈ ਸੀ, ਪਰ ਤੀਜੀ ਵਾਰੀ ਸਫਲ ਹੋਇਆ। ਤੁਸੀਂ ਗੱਲ ਕਰਿਓ ਜੀ।
Ankurjeet Singh.
ਬਹੁਤ ਬਹੁਤ ਅੱਛੀ ਗੱਲ ਹੈ।
ਹਾਂਜੀ ਹਾਂਜੀ, Ankurjeet Singh ਹੈ ਸਰ।
ਔਰ ਜੀ ਕਹਿ ਰਹੇ ਨੇ ਕਿ
ਗੱਲ ਇਹ ਆ ਕਿ ਇਹੀ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਹੌਸਲਾ ਦਿੰਦੀਆਂ ਨੇ। ਮਿਸਾਲ ਦੇ ਤੌਰ ਤੇ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਲੈਂਦੇ ਆ ਨਾ,
ਜੀ ਜੀ
ਰੌਲਾ ਤੇ ਇਹ ਆ ਕਿ ਅਸੀਂ ਕਦੇ-ਕਦੇ, ਅਸੀਂ ਇੱਕ ਦਿਨ ਨਾ ਦੋਸਤ ਆਪਸ ਦੇ ਵਿੱਚ ਗੱਲ ਕਰ ਰਹੇ ਸੀ ਤੇ ਮੈਨੂੰ ਕਿਸੇ ਦੀ ਮਤਲਬ ਕਿ ਆਹੀ ਗੱਲਾਂ ਚੱਲ ਰਹੀਆਂ ਸੀਗੀਆਂ, ਤਾਂ ਇੱਕ ਨਾ ਮੈਂ ਮਤਲਬ ਕਿ ਉਹ ਗੱਲ ਸੁਣੀ, ਬਾਅਦ ਦੇ ਵਿੱਚ ਪੜ੍ਹੀ ਵੀ ਮੈਂ।
ਜੀ ਜੀ ਹੂੰ
ਕਈ ਵਾਰ ਰੀਲਾਂ ਰੂਲਾਂ 'ਚ ਕੁਝ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰ ਜਾਂਦੇ,
ਜੀ ਜੀ
ਕਹਿੰਦੇ ਕਿ ਮਿਸਿੰਗ ਟਾਈਲ ਸਿੰਡਰੋਮ।
ਹੂੰ
ਤਾਂ ਮੈਂ ਇਸ ਨੂੰ ਪੜ੍ਹਿਆ ਬਕਾਇਦਾ ਬਾਅਦ ਦੇ ਵਿੱਚ, ਉਹ ਰੀਲ 'ਚੋਂ ਸੁਣਿਆ ਮੈਂ।
ਜੀ। ਹੂੰ
ਅੱਜ ਕੱਲ੍ਹ ਰੀਲਾਂ ਬੜੀਆਂ ਅੱਛੀਆਂ ਬਣਦੀਆਂ ਨੇ, ਕੱਲੀਆਂ ਰੀਲਾਂ ਲੱਕ ਲਚਕਾਈ ਕੇ ਤੇ ਐਵੇਂ ਬੇਵਕੂਫੀਆਂ ਮਾਰ ਕੇ ਨਹੀਂ ਬਣਦੀਆਂ, ਬੜੀ ਫਿਲਾਸਫੀ ਵੀ ਆਉਂਦੀ।
ਬਿਲਕੁਲ ਬਿਲਕੁਲ। ਜੀ ਜੀ। ਉਹ ਦੇਖਣ ਵਾਲੇ ਦੀ ਨਜ਼ਰ ਹੈ, ਉਹ ਲੱਭਣ ਵਾਲੇ ਨੂੰ ਲੱਭ ਜਾਂਦਾ ਬਿਲਕੁਲ।
ਉਹ ਚਲੋ ਚਲੋ ਦੋਨੇ ਤਰ੍ਹਾਂ ਦਾ ਕੰਟੈਂਟ ਹੈ।
ਜੀ
ਤਾਂ ਉਹਦੇ 'ਚ ਇੱਕ ਨਾ ਬੜਾ ਇੱਕ ਜ਼ਬਰਦਸਤ ਸਿਧਾਂਤ ਦਿੱਤਾ ਗਿਆ। ਅੱਗੇ ਵੀ ਗੱਲ ਅਸੀਂ ਸ਼ਾਇਦ ਕਿਤੇ ਕੀਤੀ ਹੋਏਗੀ ਜਾਂ ਦੋਸਤਾਂ 'ਚ ਉਦੋਂ ਛਿੜੀ ਤੇ ਮੈਨੂੰ ਯਾਦ ਆ ਗਈ।
ਜੀ।
ਤਾਂ ਉਹ ਇਹੀ ਗੱਲ ਸੀ, ਮੈਂ ਕਿਹਾ ਯਾਰ ਸਾਡੀ ਨਾ ਕਹਿ ਲਓ ਕਿ ਬਈ ਨਜ਼ਰ ਹੀ ਕੁਛ ਇਸ ਤਰ੍ਹਾਂ ਦੀ ਹੈ।
ਹੂੰ
ਜਾਪਾਨ ਤੋਂ ਜਿਹੜਾ ਆਏ ਸੰਜੀਤ ਬਰਾੜ ਜੀ, ਜਿੱਦਣ ਅਸੀਂ ਰਿਕਾਰਡਿੰਗ ਕੀਤੀ ਉਹਨਾਂ ਦੀ ਤੇ ਬਾਹਰ ਬੈਠਿਆਂ ਗੱਲ ਹੋਈ ਕਿ ਜਿਹੜਾ ਬੰਦਾ ਯਾਰ ਜਿਹੜਾ ਬੰਦਾ ਠੀਕ ਹੈ ਨਾ ਕਿ ਸਹੀ ਹੈ, ਭਾਵੇਂ ਉਹ ਮਤਲਬ ਕਿ ਪਹਿਲਾਂ ਗਲਤ ਰਿਹਾ ਹੋਵੇ ਫਿਰ ਸਹੀ ਹੋ ਗਿਆ ਹੋਵੇ, ਜਾਂ ਜ਼ਿੰਦਗੀ 'ਚ ਕਦੇ ਗਲਤ ਨਹੀਂ ਹੋਇਆ, ਗਲਤ ਟਰੈਕ ਤੇ ਨਹੀਂ ਗਿਆ ਸਹੀ, ਤਾਂ ਉਹ ਉਹ ਬੰਦਾ ਕੀ ਹੈ ਕਿ ਤੁਹਾਡੇ 'ਚ ਐਬ ਤੇ ਸਾਰਿਆਂ 'ਚ ਹੁੰਦੇ, ਮੇਰੇ 'ਚ ਵੀ ਐਬ ਨੇ, ਹੈ ਨਾ ਸਰ, ਬੁਰਾਈਆਂ ਕਮੀਆਂ ਹੁੰਦੀਆਂ ਨੇ।
ਜੀ ਹੂੰ ਜੀ ਜੀ ਬਿਲਕੁਲ ਜੀ, ਬਿਲਕੁਲ। ਚੰਗਿਆਈਆਂ ਮਿਲਾ ਕੇ ਹੀ ਮਨੁੱਖ ਬਣਦਾ ਮੈਨੂੰ।
ਤਾਂ ਜਿਹੜਾ ਕਹਿ ਲਓ ਕਿ ਪੋਜ਼ਿਟਿਵ ਇਨਸਾਨ ਆ, ਉਹ ਸਭ ਤੋਂ ਪਹਿਲਾਂ ਤੁਹਾਡੀ ਕੁਆਲਿਟੀ ਵੇਖੇਗਾ ਕਿ ਇਸ ਬੰਦੇ 'ਚ ਕੁਆਲਿਟੀ ਕੀ ਹੈ।
ਹੂੰ
ਚਲੋ ਬੁਰਾਈਆਂ ਤੇ ਜਹਾਨ ਨੂੰ ਪਤਾ ਫਿਰ ਇਹਦੀਆਂ ਸਰ, ਹਨਾ।
ਜੀ। ਬਿਲਕੁਲ ਬਿਲਕੁਲ। ਹੂੰ
ਤਾਂ ਇਹ ਇਹ ਕੀ ਹੈ ਕਿ ਪਰ ਬਹੁਤੇ ਲੋਕ ਕੀ ਹੈ ਕਿ ਉਹ ਤੁਹਾਡੀ ਕੁਆਲਿਟੀ ਕੁਆਲਿਟੀ ਨੂੰ ਤਾਂ ਰੋਲ ਦੇਣਗੇ, ਉਹ ਦੇਖਣਗੇ ਕਿ ਯਾਰ ਇਹ ਖਾਂਦਾ ਪੀਂਦਾ ਕੀ ਆ, ਕੀ ਕਰਦਾ, ਉਹ ਕਰਦਾ, ਉਹ ਕਰਦਾ, ਜੋ ਕਰਦਾ, ਮਤਲਬ ਕਿ ਇਹ ਚੀਜ਼ ਹੁੰਦੀ ਹੈ।
ਹੂੰ ਇਹਨੂੰ ਫੜਿਆ ਕਿੱਥੋਂ ਜਾ ਸਕਦਾ ਹੈ ਨਾ।
ਤਾਂ ਉਹ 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 ਮਿਸਿੰਗ ਟਾਈਲ ਸਿੰਡਰੋਮ ਹੈ ਕਿ ਜਿਵੇਂ ਕਿ ਉਹ ਕਹਿੰਦੇ ਕਿ ਕਿਸ ਕਿਸੇ ਬਹੁਤ ਜ਼ਬਰਦਸਤ ਆਰਕੀਟੈਕਟ ਨੇ ਇੱਕ ਸਵਿਮਿੰਗ ਪੂਲ ਬਣਾਇਆ, ਬਹੁਤ ਸ਼ਾਨਦਾਰ, ਉਹਦੇ 'ਚ ਟਾਈਲਾਂ ਲਾਈਆਂ ਗਈਆਂ ਟਾਈਲਾਂ ਲਾਈਆਂ ਗਈਆਂ ਤਾਂ ਉਹ ਇੱਕ ਜਗ੍ਹਾ ਤੇ ਟਾਈਲ ਨਹੀਂ ਲਾਈ ਗਈ, ਉਹ ਇੰਨੀ ਕੁ ਜਗ੍ਹਾ ਛੱਡ ਦਿੱਤੀ ਗਈ।
ਜੀ। ਹੂੰ ਜੀ ਜੀ ਹੂੰ ਜੀ।
ਤਾਂ ਜਿਹੜਾ ਵੀ ਆਉਂਦਾ ਸੀਗਾ ਕਿ ਆ ਕੇ ਦੇਖੋ ਸਰ ਵੀ ਕਿਸ ਤਰ੍ਹਾਂ ਦਾ ਬਣਿਆ, ਤਾਂ ਉਹ ਉਹਦੀ ਨਿਗਾਹ ਉੱਥੇ ਹੀ ਜਾਂਦੀ ਸੀ ਕਿ ਯਾਰ ਆਹ ਤੁਸੀਂ ਕੀ ਚੰਨ ਨੂੰ ਗ੍ਰਹਿਣ ਲਾ ਦਿੱਤਾ, ਆਹ ਕੀ ਹੋ ਗਿਆ।
ਉੱਥੇ ਜਾਂਦੀ ਸੀ, ਕਮੀ ਰਹਿ ਗਈ। ਜੀ ਜੀ ਹੂੰ
ਮਤਲਬ ਕਿ ਜਿਹੜੇ ਆਲੇ ਦੁਆਲੇ ਦੇ ਨਜ਼ਾਰੇ ਸੀਗੇ ਉਹ ਛੱਡ ਕੇ ਸਿਰਫ ਤੇ ਸਿਰਫ ਇੱਕ ਮਾੜੀ ਜਿਹੀ ਕਮੀ ਨੂੰ ਫੜ ਕੇ ਅਸੀਂ ਚੱਲਦੇ ਹਾਂ ਸਭ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਹਰੇਕ ਬੰਦੇ 'ਚ ਜਿਹੜੀ ਕੁਆਲਿਟੀ ਹੁੰਦੀ ਉਹਦੀ ਕਦਰ ਕਰੋ ਯਾਰ।
ਹੂੰ
ਕਮੀਆਂ ਉਹਦੀਆਂ ਤੇ ਉਹਦੇ ਘਰਦਿਆਂ ਨੂੰ ਵੀ ਪਤਾ ਹੈ ਸਭ, ਉਹ ਤਾਂ ਉਹਨਾਂ ਨੇ ਵੀ ਲੱਭ ਲੈਣੀ ਆ ਕਿ ਇਹਦੇ 'ਚ ਇਹ ਆਹ ਕਮੀ ਹੈ।
ਜੀ ਜੀ ਜੀ
ਕੋਈ ਵੀ ਤੁਹਾਡੇ ਸਾਹਮਣੇ ਬੈਠਦਾ ਨਾ, ਚਾਹੇ ਤੁਹਾਡਾ ਦੁਸ਼ਮਣ ਵੀ ਹੈ, ਜੇ ਉਹਦੇ 'ਚ ਕੋਈ ਕੁਆਲਿਟੀ ਹੈ ਨਾ, ਇੱਕ ਤੇ ਉਹਦੀ ਨਿਸ਼ਾਨਦੇਹੀ ਕਰੋ, ਸਿਫਤ ਕਰੋ, ਦੂਜਾ ਉਹਦੇ ਤੋਂ ਸਿੱਖ ਵੀ ਸਕਦੇ ਹੋ ਸਾਹਿਬ।
ਹੂੰ ਬਿਲਕੁਲ। ਜੀ ਜੀ।
ਤਾਂ ਗੱਲ ਇਹ ਹੈ ਕਿ ਮੈਂ ਕਿਉਂ ਕਹਿ ਰਿਹਾ ਕਿ ਅਸੀਂ ਜ਼ਿਆਦਾਤਰ ਉਹਨਾਂ ਚੀਜ਼ਾਂ ਪਿੱਛੇ ਭੱਜਦੇ ਹਾਂ ਜੋ ਚੀਜ਼ਾਂ ਸਾਡੇ ਕੋਲ ਹੈ ਨਹੀਂ।
ਨਹੀਂ, ਬਿਲਕੁਲ।
ਜੋ ਮੌਜੂਦ ਹੈ ਸਰ, ਅਸੀਂ ਉਹਨਾਂ ਨੂੰ ਚੱਜ ਨਾਲ ਇਸਤੇਮਾਲ ਨਹੀਂ ਕਰਦੇ।
ਜੀ।
ਤਾਂ ਇਸ ਤਰ੍ਹਾਂ ਹਾਂਜੀ, ਅੰਕੁਰਜੀਤ ਜੀ ਨੇ ਜੋ ਉਹਨਾਂ ਦੇ ਕੋਲ ਸੀ, ਅੱਖਾਂ ਚਲੇ ਗਈਆਂ, ਕੰਨ ਹੋਣਗੇ ਨਾ, ਚੀਜ਼ਾਂ ਨੂੰ ਸੁਣਿਆ ਹੋਏਗਾ, ਠੀਕ ਹੈ ਨਾ ਸਰ, ਹੌਸਲਾ ਸੀਗਾ ਨਾ, ਜੋ ਚੀਜ਼ਾਂ ਸੀ ਉਹ ਇਸਤੇਮਾਲ ਕੀਤੀਆਂ।
ਥੋੜ੍ਹੀ ਜਿਹੀ ਖੁਸ਼ੀ ਵਾਸਤੇ ਕਹਿੰਦੇ ਸਾਰੀ ਉਮਰ ਦੁਖੀ ਹੋਈ ਜਾਂਦੇ ਆ। ਹੂੰ। ਜੀ ਜੀ। ਬਿਲਕੁਲ। ਹੂੰ। ਜੀ।
ਮਾਫ ਕਰਨਾ, ਗੱਲ ਜੁੜਦੀ ਜੁੜਦੀ ਗਾਂਹ ਜੁੜ ਗਈ।
ਨਹੀਂ ਨਹੀਂ, ਇਹ ਵੀ ਬਹੁਤ ਜ਼ਰੂਰੀ ਗੱਲਾਂ ਹੁੰਦੀਆਂ ਨੇ, ਸੋਹਣੀਆਂ ਗੱਲਾਂ ਹੁੰਦੀਆਂ।
ਤਾਂ ਇਹ ਹੈ ਕਿ ਜੋ ਚੀਜ਼ਾਂ ਹੈਗੀਆਂ ਸਾਨੂੰ ਉਹ ਇਸਤੇਮਾਲ ਕਰਨੀਆਂ ਚਾਹੀਦੀਆਂ, ਨਾ ਕਿ ਅਸੀਂ ਜੋ ਨਹੀਂ ਹੈ ਉਹਦੇ ਤੇ ਝੁਰਦੇ ਰਹਿ ਜਾਈਏ।
ਹੂੰ। ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਹੁਣ ਕਮੈਂਟ ਪਰ ਪਿਛਲੀ ਖਬਰ ਨਾਲ ਹੈ, ਪਰ ਮੈਂ ਪੜ੍ਹ ਦਿੰਦਾ, ਦੋਸਤਾਂ ਦੇ ਫਿਰ ਨਾਰਾਜ਼ ਹੁੰਦੇ ਨੇ। ਵਿਕਰ ਸਾਹਿਬ ਜੀ ਕਹਿ ਰਹੇ ਨੇ ਕਿ ਘਰ ਡਾਕਟਰ ਹੈ ਅਤੇ ਉਹਦੇ ਬਾਵਜੂਦ ਕਲੀਨਿਕ ਵੀ ਖੋਲ੍ਹੇ ਅਤੇ ਆਪ ਇਲਾਜ ਲਈ ਪ੍ਰਾਈਵੇਟ ਕਹਿੰਦੇ ਚਲੇ ਗਏ ਨੇ। ਆਹ ਕਮੈਂਟ ਤੁਸੀਂ ਪੜ੍ਹ ਹੀ ਦਿੱਤਾ ਕਿ ਕੁਰਸੀ ਭਾਈ ਹਿੱਲ ਰਹੀ ਹੈ, ਉਹਦਾ ਵੀ ਕਾਰਨ ਹੋ ਸਕਦਾ ਹੈ। ਹੋਰ ਬਹੁਤ ਸਾਰੇ ਦੋਸਤਾਂ ਦੇ ਕਮੈਂਟ ਨੇ, ਰਾਜਾ ਜੀ ਕਮੈਂਟ ਕਰ ਰਹੇ ਨੇ, ਭਾਜੀ ਇੱਦਾਂ ਕੁਛ ਨਹੀਂ ਆਪਾਂ ਕਹਿ ਸਕਦੇ, ਇਹ ਤਾਂ ਹੁਣ ਬਸ। ਹਰਵਿੰਦਰ ਜੀ ਕਹਿ ਰਹੇ ਨੇ ਕਿ ਅੰਤਰਾਤਮਾ ਦਾ ਕੁਛ ਨਹੀਂ ਕਹਿੰਦੇ, ਦਿੱਲੀ ਡਰਾਉਂਦੀ ਹੈ। ਇਹ ਦਿੱਲੀ ਵੀ ਹੁਣ ਆਪਦੇ ਖੇਡ ਖੇਡ ਰਹੀ ਹੈ, ਉੱਧਰ ਦਿੱਲੀ ਵਾਲਿਆਂ ਦਾ ਵੀ ਸਿਸਟਮ ਆਪਣਾ ਹਿੱਲਿਆ ਹੋਇਆ।
ਨਹੀਂ ਸਰ, ਅੰਤਰਾਤਮਾ ਤੇ ਹਰੇਕ 'ਚ ਹੁੰਦੀ ਹੈ।
ਜੀ।
ਮੈਂ ਮੈਂ ਮਾਫ ਕਰਨਾ, ਇਸ ਚੀਜ਼ ਨਾਲ ਸਹਿਮਤ ਨਹੀਂ ਹਾਂ ਕਿ ਚਲੋ ਸਿਆਸੀ ਕਾਰਨ ਤਾਂ ਅਸੀਂ ਦੱਸ ਹੀ ਰਹੇ ਹਾਂ, ਉਸ ਚੀਜ਼ ਨਾਲ ਤੇ ਸਹਿਮਤ ਹਾਂ, ਪਰ ਇੱਕ ਬਰਡਨ, ਇੱਕ ਬੋਝ ਉਮੀਦਾਂ ਦਾ ਹੁੰਦਾ ਸਰ।
ਜੀ ਜੀ। ਹੂੰ। ਬਿਲਕੁਲ। ਜੀ ਜੀ ਜੀ। ਜੀ।
ਕਹਿ ਲਓ ਕਿ ਦਾਅਵੇ ਕਰਨ ਤੇ ਗਵਰਨ ਕਰਨ 'ਚ ਬਹੁਤ ਫਰਕ ਹੈ ਸਾਹਿਬ।
ਹੂੰ।
ਕਈ ਵਾਰ ਤੁਸੀਂ ਆਪਣੇ ਘਰ ਨੂੰ ਹੀ ਚਲਾਉਣ 'ਚ ਅਸਫਲ ਹੋ ਜਾਂਦੇ ਹੋ, ਇਸ ਸਟੇਟ ਨੂੰ ਚਲਾਉਣਾ ਬਹੁਤ ਔਖਾ ਹੈ।
ਜੀ ਜੀ ਜੀ।
ਮੈਂ ਉਸ ਪੱਖ ਤੋਂ ਵੀ, ਕਿਉਂਕਿ ਸੰਭਾਵਨਾਵਾਂ ਨੇ, ਇਹਨਾਂ ਦੀ ਗੱਲ ਦਰੁਸਤ ਹੋ ਸਕਦੀ, ਮੈਂ ਕਿਸੇ ਦੀ ਕਿਸੇ ਦੋਸਤ ਦੀ ਗੱਲ ਕੱਟਣ ਦੀ ਹਮਾਕਤ ਨਹੀਂ ਕਰ ਰਿਹਾ, ਪਰ ਮੇਰਾ ਵਿਅਕਤੀਗਤ ਤੌਰ ਤੇ ਆਪਣਾ ਇੱਕ ਕਹਿ ਲਓ ਕਿ ਥੋੜਾ ਨਜ਼ਰੀਆ ਵੀ ਹੈ, ਕਿਉਂਕਿ ਜਿਸ ਵਿਅਕਤੀ ਨੂੰ ਤੁਸੀਂ ਨੇੜੇ ਤੋਂ ਜਾਣਦੇ ਹੁੰਦੇ ਹੋ ਨਾ, ਥੋੜਾ ਫਿਰ ਉਹਦੇ ਬਾਰੇ ਅੰਦਾਜ਼ਾ ਵੀ ਹੋ ਜਾਂਦਾ ਹੈ।
ਜੀ ਜੀ। ਬਿਲਕੁਲ। ਜੀ ਜੀ ਜੀ। ਹੂੰ ਹੂੰ ਹੂੰ। ਜੀ ਜੀ ਜੀ। ਤੂਰ ਸਾਹਿਬ ਕਹਿ ਰਹੇ ਨੇ ਪ੍ਰਕਾਸ਼ ਸਿੰਘ ਬਾਦਲ ਦੇ ਇਲਾਜ ਸਮੇਂ ਇਹਨਾਂ ਨੇ ਮਜ਼ਾਕ ਉਡਾਇਆ, ਕੈਪਟਨ ਅਮਰਿੰਦਰ ਸਿੰਘ ਦੀ ਰੀੜ੍ਹ ਦੀ ਹੱਡੀ ਦਾ ਇੰਗਲੈਂਡ 'ਤੇ ਮਜ਼ਾਕ ਉਡਾਇਆ, ਹੈ ਨਾ।
ਇਲਾਜ ਹੋਇਆ ਸੀਗਾ, ਹਾਂਜੀ ਹਾਂਜੀ, ਇਲਾਜ ਹੋਇਆ ਸੀ ਉਸ ਵੇਲੇ, ਹਾਂਜੀ
ਅਤੇ ਆਪ ਮੁਹੱਲਾ ਕਲੀਨਿਕ ਕਿਉਂ ਨਹੀਂ ਜਾਂਦੇ ਭਾਜੀ? ਇਹ ਆਪਣੀ ਰੋਜ਼ ਦੀਆਂ ਗੱਲਾਂ ਨੇ, ਆਪਣੇ ਰੋਜ਼ ਦੇ ਕਮੈਂਟ ਅਤੇ ਤੁਹਾਨੂੰ ਸਾਰਿਆਂ ਨੂੰ ਇਹਨਾਂ ਦੇ ਜਵਾਬ ਵੀ ਪਤਾ ਹੀ ਨੇ, ਹੈ ਨਾ। ਦੋਸਤਾਂ ਦੇ ਕੁਛ ਕਮੈਂਟ ਇਹ ਵੀ ਆ ਰਹੇ ਨੇ ਕਿ ਭਾਈ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਅਤੇ ਮੈਂ ਤੁਹਾਡੇ ਵੱਲੋਂ ਵੀ ਅਤੇ ਆਪਣੇ ਵੱਲੋਂ ਵੀ ਫਿਰ ਗੁਜ਼ਾਰਿਸ਼ ਕਰਦਾ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਦੋਸਤਾਂ ਨੂੰ ਜੋੜ ਲਵੋ ਨਾਲ।
ਹਾਂਜੀ। ਨਹੀਂ ਨਹੀਂ ਸਰ, ਬਿਲਕੁਲ, ਹੁਣ ਤੇ ਸ਼ੇਅਰਿੰਗ ਬਣਦੀ ਆ। ਅਸੀਂ ਤੇ ਹੁਣ ਵੇਖੋ ਵਿਚਾਰ ਲੈ ਕੇ ਆਉਂਦੇ ਪੋਜ਼ਿਟਿਵ ਪੋਜ਼ਿਟਿਵ ਯਾਰ, ਖਬਰਾਂ ਦੇ ਨਾਲ ਨਾਲ ਪੋਜ਼ਿਟਿਵਿਟੀ ਮਿਲਦੀ ਆ, ਹੌਸਲਾ ਮਿਲਦਾ, motivation ਮਿਲਦਾ, ਮਤਲਬ ਕਿ ਐ ਮਿਕਸ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਤੁਹਾਡੇ ਸਾਹਮਣੇ ਲਿਆਈ ਦੀਆਂ।
ਜੀ ਜੀ ਬਿਲਕੁਲ ਬਿਲਕੁਲ। ਅਸੀਂ ਵਧੀਆ ਰੈਸਪੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪ੍ਰੋਗਰਾਮ ਨੂੰ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਸਰ।
ਖੈਰ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲੀਏ। ਕਹਿੰਦੇ ਨੇ ਕਿ ਇੱਕ ਸਾਬਕਾ ਆਈ ਏ ਐਸ ਦੇ ਘਰੇ ਚੋਰੀ ਹੋ ਗਈ। ਚੋਰੀ ਵੀ ਕਹਿੰਦੇ ਪੰਜਾਹ ਕਰੋੜ ਦੀ ਹੋਈ। ਮੈਂ ਤੇ ਹੈਰਾਨ ਆ ਭਾਈ, ਇੰਨਾ ਪੈਸਾ ਲਿਆਂਦਾ ਕਿੱਥੋਂ? ਫਿਰ ਉਹਨੇ ਕੀ ਜਿਵੇਂ ਪਿੰਡਾਂ 'ਚ ਪਾਥੀਆਂ ਨਹੀਂ ਟੰਗੀਆਂ ਹੁੰਦੀਆਂ, ਕੰਧਾਂ ਦੇ ਪੈਸੇ ਐਂ ਟੰਗੇ ਸੀ, ਕਿਵੇਂ ਟੰਗੇ ਸੀ? ਕੀ ਇਹ ਮਾਮਲਾ ਹੈ? ਕੌਣ ਹੈ ਆਈ ਏ ਐਸ ਸਾਹਿਬ, ਕੌਣ ਨੇ ਇੰਨੇ ਪੈਸੇ ਜਿਹੜੇ ਸਾਂਭੀ ਬੈਠੇ ਨੇ?
ਦੇਖੋ, ਥੋੜੇ ਦਿਨ ਪਹਿਲਾਂ ਇੱਕ ਅਫਸਰ ਦੇ ਘਰ ਰੇਡ ਹੋਈ ਸੀ, ਯਾਨੀ ਸਾਬਕਾ ਅਫਸਰ ਦੇ ਘਰ, ਤੇ ਉਹਦੇ ਘਰੋਂ ਨਾ ਮੰਗੂ ਸੋਨਾ ਚਾਂਦੀ, ਨਾ ਮੰਗੂ ਹੀਰੇ ਮੋਤੀ, ਉੱਥੇ ਸ਼ਾਇਦ ਬਿਨਾਂ ਮੰਗੇ ਤੋਂ ਹੀ ਘਰਦਿਆਂ ਵਾਸਤੇ ਪਏ ਸਨ, ਭੰਡਾਰ ਹੀ ਨਿਕਲਿਆ।
ਜੀ। ਹੂੰ ਜੀ। ਹੂੰ
ਕਰੋੜ ਕੁ ਦੀ ਸ਼ਾਇਦ ਨਗਦੀ ਸੀ, ਬਾਕੀ ਸਮਾਨ ਜਿਹੜਾ ਹੈ ਉਹ ਨਿਕਲਿਆ ਹੀਰੇ ਜਵਾਹਰਾਤ।
ਜੀ।
ਈਡੀ ਦੇ ਸਾਹਮਣੇ ਉਹ ਸਭ ਪੇਸ਼ ਨਹੀਂ ਹੋ ਰਿਹਾ, ਸੱਦਿਆ ਗਿਆ ਸੀਗਾ ਸਾਬਕਾ ਆਈਏਐਸ ਨੂੰ।
ਹੂੰ ਜੀ ਜੀ।
ਨੋਇਡਾ ਦੇ ਵਿੱਚ ਇੱਕ ਰੌਲਾ ਚੱਲਦਾ ਤਿੰਨ ਸੌ ਫਲੈਟਾਂ ਦਾ ਲੋਟਸ, ਉਹਦੇ ਵਿੱਚ ਉਹਦਾ ਕਹਿ ਲਓ ਕਿ ਸਿੱਧੇ ਤੌਰ ਤੇ ਨਾਮ ਆਉਂਦਾ ਹੈ।
ਹੂੰ
ਹੁਣ ਉਹ ਬੰਦਾ ਕਿੱਥੇ ਆ ਕਿੱਥੇ ਨਹੀਂ ਹੈ, ਕਿਸੇ ਨੂੰ ਸਮਝ ਨਹੀਂ ਆ ਰਹੀ।
ਜੀ।
ਇਹ ਮਾਮਲਾ ਵੀ ਸਰ ਯੂਪੀ ਨਾਲ ਜੁੜਿਆ ਹੈ। ਯੂਪੀ ਦਾ ਇੱਕ ਸਾਬਕਾ ਆਈਏਐਸ ਆ। ਯੂਪੀ ਦੇ ਆਈਏਐਸਾਂ ਦੀ ਬਹੁਤ ਲੰਬੀ ਕਹਾਣੀ ਮੈਨੂੰ ਅੱਜ ਵੀ ਯਾਦ ਆ।
ਜੀ।
ਅਸੀਂ ਸ਼ਾਇਦ ਸਕੂਲ ਪਾਸ ਆਊਟ ਹੋਏ ਹੋਵਾਂਗੇ, ਯੂਪੀ ਦੇ ਕੁਝ ਨੌਜਵਾਨ ਆਈਏਐਸ ਅਫਸਰਾਂ ਨੇ ਇੱਕ ਗਰੁੱਪ ਬਣਾ ਲਿਆ
ਹੂੰ
ਕਿ ਅਸੀਂ ਜਿਹੜੇ ਇਹ ਪੁਰਾਣੇ ਬੰਦੇ, ਕਰਪਟ ਬੰਦੇ, ਇਹਨਾਂ ਤੇ ਕੰਮ ਕਰਾਂਗੇ।
ਜੀ।
ਸ਼ਾਇਦ ਉਸ ਤੋਂ ਬਾਅਦ ਇੱਕ ਕਿਤਾਬ ਵੀ ਆਈ ਸੀਗੀ, ਸ਼ਾਇਦ ਥ੍ਰੀ ਮੋਸਟ ਕਰਪਟਡ ਕੁਛ ਇਸ ਤਰ੍ਹਾਂ ਦੇ ਆਈਏਐਸ, ਕੁਛ ਇਸ ਤਰ੍ਹਾਂ ਦਾ ਟਾਈਟਲ ਸੀਗਾ, ਜੇ ਮੈਂ ਨਹੀਂ ਭੁੱਲਦਾ ਤਾਂ।
ਜੀ।
ਉਹ ਜਿਹੜਾ ਨੌਜਵਾਨ ਆਈਏਐਸ ਅਫਸਰਾਂ ਦਾ ਗਰੁੱਪ ਸੀਗਾ, ਉਹਨਾਂ ਨੇ ਤਿੰਨ ਐਸੇ ਆਈਏਐਸ ਐਕਸਪੋਜ਼ ਕਰ ਦਿੱਤੇ ਜਿਹੜੇ ਸਿਰੇ ਦੇ ਕਰਪਟ ਸੀ।
ਹੂੰ ਜੀ।
ਤੇ ਕਮਾਲ ਦੀ ਗੱਲ ਹੈ।